ਲੋਕ ਸਭਾ ਚੋਣਾਂ ਦੀ ਤਿਆਰੀ ਸ਼ੁਰੂ ਹੋ ਗਈ, ਜਿੱਥੇ ਕਹਿੰਦੇ ਵੀ ਆਰੰਭ ਹੋ ਗਿਆ, ਐਲਾਨ ਦਿੱਤੀਆਂ ਗਈਆਂ ਚੋਣਾਂ ਕਿ ਕਦੋਂ ਹੋਣਗੀਆਂ। ਸੱਤ ਫੇਜ਼ ਦੇ ਵਿੱਚ ਚੋਣਾਂ ਹੋਣੀਆਂ ਨੇ ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਵੀ ਨਰਿੰਦਰ ਮੋਦੀ ਕਿਵੇਂ ਪਿੱਛੇ ਰਹਿ ਜਾਣ, ਲੋਕਾਂ ਦਾ ਧੰਨਵਾਦ ਵੀ ਕਰਤਾ ਕਿ ਹੁਣ ਨਵਾਂ ਜੋ ਪ੍ਰਧਾਨ ਮੰਤਰੀ ਬਣੂਗਾ, ਤੀਸਰੀ ਵਾਰ ਫੇਰ ਤੋਂ ਅਸੀਂ ਚੋਣਾਂ ਲੜਨ ਦੇ ਲਈ ਤਿਆਰ ਹਾਂ, ਪੂਰੀ ਤਿਆਰੀ ਆ। ਤਿਆਰੀ ਨੂੰ ਲੈ ਕੇ ਇੱਕ ਟਵੀਟ ਕਰਤਾ ਜੋ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਲੋਕ ਉਸ ਤੇ ਰੀਟਵੀਟ ਵੀ ਕਰ ਰਹੇ ਨੇ, ਕਮੈਂਟ ਵੀ ਕਰ ਰਹੇ ਹੈ ਕਿ ਅਬਕੀ ਬਾਰ ਫਿਰ ਮੋਦੀ ਸਰਕਾਰ। ਤੇ ਆਹ ਦੇਖ ਲੈਂਦੇ ਆ, ਬਸ ਤੁਹਾਨੂੰ ਦੱਸ ਦਿੰਦੇ ਵੀ ਜਿਹੜਾ ਟਵੀਟ ਕੀਤਾ, ਟਵੀਟ ਦੇ ਵਿੱਚ ਲਿਖਿਆ ਕੀ ਹੈ। ਉਹਦੇ ਵਿੱਚ ਲਿਖਿਆ ਹੈ, "लोकतंत्र के सबसे बड़े महापर्व का शुभ आरंभ हो गया है। चुनाव आयोग ने 2024 के लोकसभा चुनाव की तारीखों की घोषणा कर दी है। बीजेपी एनडीए इन चुनावों में उतरने के लिए पूरी तरह से तैयार है। सुशासन के अपने ट्रैक रिकॉर्ड के आधार पर हम जनता जनार्दन के बीच जाएंगे। मुझे पूरा विश्वास है कि 140 करोड़ परिवारजनों और 96 करोड़ से अधिक मतदाताओं का भरपूर स्नेह और आशीर्वाद हमें लगातार तीसरी बार भी मिलेगा। ਕਿਤੇ ਨਾ ਕਿਤੇ ਜਿਹੜੀ ਉਮੀਦ ਹੈ ਉਹ ਹਰ ਇੱਕ ਉਮੀਦਵਾਰ ਨੂੰ ਹੁੰਦੀ ਆ। ਤਾਂ ਇਸ ਵਾਰ ਨਰਿੰਦਰ ਮੋਦੀ ਦੀ ਜਿਹੜੀ ਪੋਸਟ ਹੈ ਉਹ ਸੁਣ ਕੇ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ ਦੋਸਤੋ। ਪਹਿਲਾਂ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਕਹਿੰਦੇ ਨਰਿੰਦਰ ਮੋਦੀ ਜਦੋਂ ਬੋਲਦੇ ਆ ਕੁਝ ਨਾ ਕੁਝ ਵੱਖਰਾ ਤੇ ਆਪਣੇ ਜਿੰਨੇ ਵੀ ਭਗਤ ਨੇ, ਜਿੰਨੇ ਵੀ ਉਹਨਾਂ ਨੂੰ ਚਾਹੁਣ ਵਾਲੇ ਨੇ, ਉਹਨਾਂ ਤੱਕ ਉਹਨਾਂ ਦੀ ਆਵਾਜ਼ ਪਹੁੰਚ ਜਾਂਦੀ ਹੈ ਤੇ ਉਹ ਉਹਨਾਂ ਸਿਧਾਂਤਾਂ ਦੇ, ਉਹਨਾਂ ਗੱਲਾਂ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਦੇ ਆ। ਜਿਵੇਂ ਮੈਦਾਨ ਦੇ ਵਿੱਚ ਹੁਣ ਸਾਰੇ ਉਮੀਦਵਾਰ ਉਤਰਨਗੇ ਤਾਂ ਉੱਥੇ ਨਰਿੰਦਰ ਮੋਦੀ ਨੇ ਵੀ ਆਗਾਜ਼ ਕਰਤਾ ਇੱਕ ਨਵੀਂ ਵਾਰੀ ਦਾ। ਤੇ ਇਸ ਵਾਰ ਕਿਸ ਦੀ ਸਰਕਾਰ ਬਣਦੀ ਹੈ, ਇਸ ਦੀ ਉਡੀਕ ਹਰ ਇੱਕ ਪਬਲਿਕ ਦੇ, ਜਿਹੜਾ ਜਨਤਾ ਗੀ, ਹਰ ਇੱਕ ਨੂੰ ਰਹੇਗੀ ਕਿ ਇਸ ਵਾਰ ਪ੍ਰਧਾਨ ਮੰਤਰੀ ਕੌਣ ਹੋਵੇਗਾ ਤੇ ਕਿਸ ਦੀ ਬਣੇਗੀ ਇਸ ਵਾਰ ਸਰਕਾਰ। ਤੇ ਪਰ ਨਰਿੰਦਰ ਮੋਦੀ ਨੇ ਐਲਾਨ ਕਰਤਾ ਵੀ ਸਾਡੇ ਖਿਲਾੜੀ ਪੂਰੇ ਤਿਆਰ ਨੇ, ਮੈਦਾਨ ਦੇ ਵਿੱਚ ਉਤਰ ਚੁੱਕੇ ਨੇ, ਸਾਡੀਆਂ ਤਿਆਰੀਆਂ ਮੁਕੰਮਲ ਨੇ, ਬਸ ਅਸੀਂ ਤੀਸਰੀ ਵਾਰ ਫਿਰ ਸੱਤਾ ਦੇ ਵਿੱਚ ਆਉਣ ਦੇ ਲਈ ਤਿਆਰ ਹਾਂ। ਦੇਖਣਾ ਇਹ ਆ ਵੀ ਲੋਕ ਕਿੰਨਾ ਕੁ ਪਸੰਦ ਕਰਦੇ ਆ ਇਸ ਵਾਰ ਤੇ ਕੌਣ ਬਣੇਗਾ ਇਸ ਵਾਰ ਪ੍ਰਧਾਨ ਮੰਤਰੀ। ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ। ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਧੰਨਵਾਦ।